ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਇੱਕ ਖਬਰ ਅੱਜ ਸੁਰਖੀਆਂ ਬਣੀ ਹੋਈ ਹੈ। ਨੀਤੀ ਆਯੋਗ ਵੱਲੋਂ ਫਿਸਕਲ ਰਿਪੋਰਟ ਯਾਨੀ ਕਿ ਆਰਥਿਕ ਸਿਹਤ ਬਾਰੇ ਸੂਬਿਆਂ ਦੀ ਚਰਚਾ ਕੀਤੀ ਗਈ ਹੈ। ਇਸ ਰਿਪੋਰਟ ਮੁਤਾਬਕ ਪੰਜਾਬ ਜਿਹੜਾ ਉਹ 18ਵੇਂ ਨੰਬਰ ਤੇ ਆਉਂਦਾ ਤੇ ਪਹਿਲੇ ਨੰਬਰ ਤੇ ਉੜੀਸਾ ਆਉਂਦਾ। ਹੁਣ ਇਹ ਜਿਹੜੀ ਫਿਸਕਲ ਰਿਪੋਰਟ ਹੁੰਦੀ ਹੈ, ਜੇ ਸਧਾਰਨ ਭਾਸ਼ਾ 'ਚ ਜਾਣਨਾ ਹੋਵੇ, ਸਮਝਣਾ ਹੋਵੇ, ਇਹ ਕੀ ਹੁੰਦੀ ਹੈ, ਇਹਦੇ ਨਾਲ ਕਰਜ਼ਾ ਦਾ ਕੀ ਲੈਣਾ ਦੇਣਾ ਹੁੰਦਾ, ਤੇ ਭਾਰਤ ਇਹ ਜਦੋਂ ਰਿਪੋਰਟ ਜਾਰੀ ਕਰਦਾ, ਸੂਬਿਆਂ ਦੇ ਅੰਕੜੇ ਬਣਾਉਂਦਾ, ਸੂਬਿਆਂ ਨੂੰ ਕ੍ਰਮਵਾਰ ਰੱਖਦਾ, ਤੇ ਸੂਬੇ ਜਿਹੜੇ ਪਿਛੜ ਗਏ ਨੇ, ਜਿਵੇਂ ਪੰਜਾਬ ਪਿਛੜ ਗਿਆ, ਇਹ ਪੰਜਾਬ ਸਾਡਾ ਮੁੜ ਕੇ ਪਹਿਲੇ ਨੰਬਰ ਦੇ ਉੱਤੇ ਜਾਂ ਇਸ ਆਰਥਿਕ ਸਥਿਤੀ ਦੇ ਵਿੱਚ ਜਿਹੜਾ ਫਸਿਆ ਹੋਇਆ ਕਿਵੇਂ ਨਿਕਲ ਸਕਦਾ? ਜੀ dalla ਸਾਹਿਬ।
ਦੇਖੋ, ਨੀਤੀ ਅਯੋਗ ਲਗਾਤਾਰ ਵੱਖ-ਵੱਖ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਕਰਕੇ ਆਪਣੀਆਂ ਰਿਪੋਰਟਾਂ ਜਾਰੀ ਕਰਦਾ ਹੈ।
ਜੀ।
ਪਹਿਲਾਂ ਤਾਂ ਅਸੀਂ ਇਹ ਸਮਝੀਏ, ਜਿਹੜੀ ਇਹ ਫਿਸਕਲ ਹੈਲਥ ਇੰਡੈਕਸ ਉਹਨਾਂ ਨੇ ਜਾਰੀ ਕੀਤਾ ਹੈ, ਇਹ 2022 2023 ਦੇ ਲਈ ਕੀਤਾ ਹੈ।
ਜੀ, ਜੀ।
ਹੁਣ ਅਸੀਂ ਆ ਗਏ ਹਾਂ 25 ਚ।
ਜੀ।
ਇਹਦਾ ਮਤਲਬ ਹੈ ਇਹ ਵਰੇ 2022 ਤੇ 2023 ਦਾ। ਮੈਂ ਟੈਲੀਵਿਜ਼ਨਾਂ ਤੇ ਵੀ ਸੁਣ ਰਿਹਾ ਸੀ, ਅਖਬਾਰਾਂ 'ਚ ਵੀ ਸੁਣ ਰਿਹਾ ਸੀ, ਬਹੁਤ ਸਾਰੇ ਮੈਂ ਬਿਆਨ ਵੀ ਸੁਣ ਰਿਹਾ ਸੀ ਪੋਲੀਟੀਕਲ, ਜਿਹੜੇ ਸਿੱਧੇ ਸਿੱਧੇ ਭਗਵੰਤ ਮਾਨ ਦੀ ਸਰਕਾਰ ਨੂੰ ਦੋਸ਼ੀ ਠਹਿਰਾ ਰਹੇ ਨੇ। ਉਦੋਂ ਤਾਂ ਹਜੇ ਭਗਵੰਤ ਮਾਨ ਦੀ ਸਰਕਾਰ ਨਵੀਂ ਨਵੀਂ ਆਈ ਸੀ। ਸੋ ਜਿਹੜੀ ਭਗਵੰਤ ਮਾਨ ਸਰਕਾਰ ਦੀ ਪਰਫਾਰਮੈਂਸ ਹੈ, ਉਹ ਆਉਣ ਵਾਲੀਆਂ ਰਿਪੋਰਟਾਂ ਦੇ ਵਿੱਚ ਉਹਦੀ ਗਿਣਤੀ ਮਿਣਤੀ ਹੋਣੀ ਹੈ। ਇਹ ਜਿਹੜੀ ਫਿਸਕਲ ਹੈਲਥ ਇੰਡੈਕਸ ਹੈ, ਇਹ ਵਰੇ 2022 ਤੇ 2023 ਲਈ ਹੈ। ਪਹਿਲਾਂ ਅਸੀਂ ਇਹ ਸਮਝੀਏ। ਹੁਣ ਬੜਾ ਰੌਲਾ ਟੈਲੀਵਿਜ਼ਨਾਂ ਤੇ ਵੀ ਪੈ ਰਿਹਾ, ਮੀਡੀਆ 'ਚ ਵੀ ਪੈ ਰਿਹਾ ਕਿ ਪੰਜਾਬ 18ਵੇਂ ਨੰਬਰ ਤੇ ਆ ਗਿਆ ਜੀ, ਫਿਸਕਲ ਹੈਲਥ ਇੰਡੈਕਸ ਜਾਰੀ ਕੀਤਾ ਨੀਤੀ ਅਯੋਗ ਨੇ। ਇਹਨੂੰ ਜੇ ਅਸੀਂ ਸਮਝੀਏ, ਕੋਈ ਦੋ ਰਾਏ ਨਹੀਂ ਹੈ ਕਿ ਅਸੀਂ 18ਵੇਂ ਨੰਬਰ ਤੇ ਹਾਂ। ਪਰ ਸੰਦੀਪ ਜੀ, ਜੇ ਮੈਂ ਸਧਾਰਨ ਭਾਸ਼ਾ ਦੇ ਵਿੱਚ ਪੰਜਾਬੀਆਂ ਦੇ ਰੂਬਰੂ ਹੋਵਾਂ, ਅਸੀਂ ਸੂਬਾ ਕਿੱਡਾ ਕੁ, ਅਸੀਂ ਛੋਟਾ ਜਿਹਾ ਤਾਂ ਸੂਬਾ। ਹੁਣ ਜਦੋਂ ਗੱਲ ਹੁੰਦੀ ਹੈ, ਬੜਾ ਰੌਲਾ ਮੈਂ ਸੁਣ ਰਿਹਾ ਸੀ ਜੀ, ਪੰਜਾਬ 3.75 ਲੱਖ ਕਰੋੜ ਦਾ ਕਰਜ਼ਈ ਹੋ ਗਿਆ ਜੀ। ਇਹ ਜਿਹੜੀ ਫਿਸਕਲ ਹੈਲਥ ਰਿਪੋਰਟ ਹੈ, ਉਦੋਂ ਪੰਜਾਬ 3.75 ਲੱਖ ਕਰੋੜ ਦਾ ਕਰਜ਼ਈ ਨਹੀਂ ਸੀ। ਉਹ ਠੀਕ ਹੈ, ਅੱਜ ਸਾਡਾ ਕਰਜ਼ਾ ਵੱਧ ਰਿਹਾ ਹੈ, ਲੇਕਿਨ ਪਿਛਲੀਆਂ ਸਰਕਾਰਾਂ ਨੇ ਸਾਡੇ ਤੇ ਕਈ ਤਰ੍ਹਾਂ ਦੇ ਕਰਜ਼ੇ ਚੜਾਏ। ਇਹਦੇ ਵਿੱਚ ਉਹ ਕਰਜ਼ੇ ਵੀ ਹੈ ਜਿਹੜੇ ਸਾਡੇ ਪੰਜਾਬ ਦੇ ਵਿੱਚ ਕਾਲੇ ਦੌਰ ਨੂੰ ਜਦੋਂ ਅਸੀਂ ਨਿਬੜ ਰਹੇ ਸੀ ਤੇ ਉਦੋਂ ਕੇਂਦਰੀ ਫੋਰਸਾਂ ਪੰਜਾਬ 'ਚ ਆਈਆਂ, ਪੰਜਾਬ ਦੇ ਸਿਰ ਖਰਚਾ ਚੜਿਆ, ਉਹ ਖਰਚੇ ਵੀ ਅਸੀਂ ਲਗਾਤਾਰ ਅਦਾ ਕਰ ਰਹੇ ਹਾਂ।
ਜੀ,
ਸੋ ਵੱਖ-ਵੱਖ ਤਰ੍ਹਾਂ ਦੇ ਖਰਚੇ ਨੇ। ਹੁਣ ਪਹਿਲਾਂ ਤਾਂ ਮੈਂ ਇਸ ਗੱਲ ਤੇ ਆਵਾਂ ਕਿ ਕਰਜ਼ੇ ਦਾ ਵਧਣਾ ਇਹ ਕਹਿ ਦੇਣਾ ਵੀ ਜੀ ਪੰਜਾਬ ਹੀ ਸਭ ਤੋਂ ਵੱਧ ਕਰਜ਼ੇ ਚੱਕ ਰਿਹਾ ਹੈ ਜਾਂ ਪੰਜਾਬੀ ਸਭ ਤੋਂ ਵੱਧ ਕਰਜ਼ਈ ਨੇ, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਆਂਧਰਾ ਪ੍ਰਦੇਸ਼, ਉਹ ਸਟੇਟਾਂ ਸਾਡੇ ਤੋਂ ਕਿਤੇ ਵੱਧ ਕਰਜ਼ਈ ਨੇ। ਪਰ ਅਸੀਂ ਇਹਨੂੰ ਇਸ ਰੂਪ 'ਚ ਸਮਝੀਏ ਕਿ ਸਾਡੀ ਸਟੇਟ ਬਹੁਤ ਛੋਟੀ ਹੈ ਸੰਦੀਪ ਜੀ, ਅਸੀਂ ਇੱਕ ਬਹੁਤ ਛੋਟਾ ਜਿਹਾ ਸੂਬਾ। ਜੇ ਅਸੀਂ ਸਟੇਟ ਨੂੰ ਲੈ ਲਈਏ, ਸਾਡੇ 23 ਜ਼ਿਲ੍ਹੇ ਹੈ, ਸਾਡੇ 117 ਵਿਧਾਨ ਸਭਾ ਹਲਕੇ ਹੈ। ਹੁਣ ਤੁਸੀਂ ਉੱਤਰ ਪ੍ਰਦੇਸ਼ ਨਾਲ ਤੁਲਨਾ ਕਰ ਲਓ, 540 42 ਤੋਂ ਜ਼ਿਆਦਾ ਉੱਥੇ ਵਿਧਾਨ ਸਭਾ ਹਲਕੇ ਹੈ ਤੇ ਪੰਜਾਬ ਨਾਲੋਂ ਕਿੰਨੇ ਜ਼ਿਆਦਾ ਉੱਥੇ ਜ਼ਿਲ੍ਹੇ ਨੇ। ਇਸੇ ਤਰ੍ਹਾਂ ਮਹਾਰਾਸ਼ਟਰ ਲੈ ਲਓ, ਪੰਜਾਬ ਨਾਲੋਂ ਦੁੱਗਣੇ ਤੋਂ ਵੀ ਜ਼ਿਆਦਾ ਹੈ। ਸੋ ਇਸ ਕਰਕੇ ਜਿਹੜੀਆਂ ਇਹ ਰਿਪੋਰਟਾਂ ਨੇ, ਇਹ ਜਿਹੜੀ ਤੁਲਨਾ ਹੈ, ਇਹ ਤੁਲਨਾ ਦੇ ਵੱਖ-ਵੱਖ ਪੈਰਾਮੀਟਰ ਹੁੰਦੇ ਨੇ। ਪਰ ਇਹਦਾ ਮਤਲਬ ਅਸੀਂ ਇਹ ਮੰਨ ਲਈਏ ਕਿ ਅਸੀਂ ਬਹੁਤ ਜ਼ਿਆਦਾ ਪਛੜ ਗਏ ਹਾਂ ਦੂਸਰੇ ਸੂਬਿਆਂ ਦੇ ਮੁਤਾਬਕ, ਅਜਿਹਾ ਇਸ ਕਰਕੇ ਮੈਂ ਨਹੀਂ ਮੰਨਦਾ ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਸਾਧਨ ਬਹੁਤ ਘੱਟ ਨੇ। ਤੁਸੀਂ ਵੇਖੋ ਨਾ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਨਿਰਭਰ ਹੀ agriculture ਤੇ ਹਾਂ। ਹੁਣ ਮੈਂ ਬੜੇ ਦਾਅਵੇ ਸੁਣਦਾ ਲੀਡਰਾਂ ਦੇ ਜੀ, ਕੇਂਦਰ ਸਰਕਾਰ ਹਰ ਸਾਲ ਕੈਸ਼ ਕ੍ਰੈਡਿਟ ਲਿਮਟ ਦਿੰਦਾ ਹੈ, 44,000 ਕਰੋੜ ਰੁਪਇਆ ਕੈਸ਼ ਕ੍ਰੈਡਿਟ ਲਿਮਟ ਪੰਜਾਬ ਨੂੰ ਦੇਤਾ। ਪੰਜਾਬ ਦੇ ਹਿੱਸੇ ਜਿਹੜੀ ਕੈਸ਼ ਕ੍ਰੈਡਿਟ ਲਿਮਟ ਆਉਂਦੀ ਹੈ ਖੇਤੀਬਾੜੀ ਲਈ, ਉਹ ਵੀ ਬਹੁਤ ਥੋੜੀ ਹੈ। 44,000 ਕਰੋੜ ਅਗਰ ਸਾਡੀ ਖੇਤੀਬਾੜੀ ਨੂੰ ਇੱਕ ਉਪਜ ਨੂੰ ਚੱਕਣ ਲਈ ਆਉਂਦਾ ਹੈ, ਇਹ ਕੋਈ ਬਹੁਤੀ ਜ਼ਿਆਦਾ ਰਕਮ ਨਹੀਂ ਹੈ ਔਰ ਉਹੀ ਸਾਡੀ ਇਕਨੋਮੀ ਦਾ ਹਿੱਸਾ ਬਣਦਾ। ਹੁਣ ਜੇ ਅਸੀਂ ਗੱਲ ਕਰੀਏ, ਜੇ ਅਸੀਂ 3.75 ਲੱਖ ਕਰੋੜ ਦੇ ਕਰਜ਼ਈ ਵੀ ਹਾਂ, ਤਾਂ ਉਹਦੇ ਵਿੱਚ ਅਸੀਂ ਇਹ ਵੀ ਮਹਿਸੂਸ ਕਰੀਏ ਕਿ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਕਰਜ਼ੇ ਨੇ। ਸਾਡੀ ਸਟੇਟ 'ਚ ਤਰ੍ਹਾਂ ਤਰ੍ਹਾਂ ਦੇ ਕਰਜ਼ੇ ਲੈ ਕੇ ਸੂਬੇ ਨੂੰ ਸਾਂਭਣ ਦੇ ਯਤਨ ਕੀਤੇ ਗਏ। ਹਾਲਾਂਕਿ ਪਿਛਲੇ ਸਮਿਆਂ 'ਚ ਜਿਹੜੇ ਕਰਜ਼ੇ ਲਏ ਗਏ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਕਰਜ਼ੇ ਮਜਬੂਰੀ ਸੀ ਸਾਡੀ ਸਟੇਟ ਦੀ ਚੱਕਣੇ, ਪਰ ਸਾਡੀ ਸਟੇਟ ਦੇ ਵਿੱਚ ਜਿਹੜੇ ਕਰਜ਼ੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਨੂੰ ਲੈ ਕੇ ਚੱਕੇ ਗਏ, ਉਹ ਅਗਰ ਖੇਤੀਬਾੜੀ ਨੂੰ ਤਰੱਕੀ ਦੇਣ ਲਈ ਚੱਕੇ ਜਾਂਦੇ ਤੇ ਜ਼ਿਆਦਾ ਵਧੀਆ ਸੀ। ਸਾਨੂੰ ਪੰਜਾਬ 'ਚ ਇਨਫਰਾਸਟ੍ਰਕਚਰ ਦੀ ਲੋੜ ਉਦੋਂ ਪੈਣੀ ਹੈ ਜਦੋਂ ਅਸੀਂ ਪਿਓਰਲੀ ਇੰਡਸਟਰੀਅਲ ਸਟੇਟ ਬਣਾਂਗੇ, ਜਦੋਂ ਸਾਡੇ ਤੇ ਸਾਰੀ ਨਿਰਭਰਤਾ ਪੰਜਾਬ ਦੀ ਇਕਨੋਮੀ ਦੀ ਉਦਯੋਗਾਂ ਤੇ ਹੋਏਗੀ। ਪੰਜਾਬ ਦੀ ਜਿਹੜੀ ਨਿਰਭਰਤਾ ਉਹ ਖੇਤੀਬਾੜੀ ਤੇ ਹੈ। ਅਸੀਂ ਬੇਸਿਕਲੀ ਇੱਕ ਖੇਤੀਬਾੜੀ ਆਧਾਰਿਤ ਸਟੇਟ ਆ। ਹਾਂਜੀ।
dalla ਸਾਹਿਬ, ਇਹਦੇ ਵਿੱਚ ਹੀ ਇੱਕ ਹੋਰ ਮੈਂ ਜ਼ਿਕਰ ਕਰ ਦਵਾਂ ਕਿ ਇਹ ਜਿਹੜੀ ਰਿਪੋਰਟ ਹੈ, ਇਹ 18 ਸੂਬਿਆਂ ਦੀ ਹੈ। ਕੁਝ ਸੂਬੇ ਜਿਹੜੇ ਇਸ ਰਿਪੋਰਟ 'ਚ ਸ਼ਾਮਲ ਨਹੀਂ ਕੀਤੇ ਗਏ, ਉਹਨਾਂ ਨੂੰ ਸਪੈਸ਼ਲ ਪੈਕੇਜ ਜਿਹੜਾ ਕੇਂਦਰ ਵੱਲੋਂ ਦਿੱਤਾ ਜਾਂਦਾ। ਹੁਣ ਮੇਰਾ ਸਵਾਲ ਇਹ ਹੈ ਵੀ ਪੰਜਾਬ ਬਹੁਤ ਵਾਰੀ ਮੰਗ ਕਰ ਚੁੱਕਾ ਵੀ ਅਸੀਂ ਸਰਹੱਦੀ ਸੂਬਾ, ਸਾਨੂੰ ਵੀ ਸਪੈਸ਼ਲ ਪੈਕੇਜ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਤੇ ਇੱਕ ਪੰਜਾਬ ਸਰਕਾਰ ਦਾ ਜਿਹੜਾ RDF, rural development fund, ਜਿਹਦਾ ਬਹੁਤ ਸਾਰਾ ਰੌਲਾ ਪੈਂਦਾ, ਉਹ ਵੀ ਜਾਰੀ ਨਹੀਂ ਹੋ ਰਿਹਾ।
ਦੇਖੋ, ਰੂਰਲ ਡਿਵੈਲਪਮੈਂਟ ਫੰਡ ਤਾਂ ਮੇਰੇ ਖਿਆਲ 5-7 ਹਜ਼ਾਰ ਕਰੋੜ ਦਾ ਪੰਜਾਬ ਦਾ ਹੋਣਾ ਹੈ, ਪਰ ਜਿੱਥੋਂ ਤੱਕ ਗੱਲ ਪੈਕੇਜ ਦੀ ਹੈ, ਮੈਂ ਕਈ ਵਾਰੀ ਅੱਗੇ ਵੀ ਇਸ ਗੱਲ ਦੀ ਵਕਾਲਤ ਕੀਤੀ ਹੈ ਕਿ ਪੰਜਾਬ ਨੂੰ ਘੱਟੋ ਘੱਟ ਸਾਨੂੰ 2.5 ਲੱਖ ਕਰੋੜ ਰੁਪਏ ਦਾ ਪੈਕੇਜ ਕੇਂਦਰ ਸਰਕਾਰ ਤੋਂ ਮਿਲਣਾ ਚਾਹੀਦਾ। ਅਗਰ ਵਿੱਤੀ ਤੌਰ ਤੇ ਪੰਜਾਬ ਦੀ ਮਦਦ ਕਰੇ ਕੇਂਦਰ ਦੀ ਸਰਕਾਰ, ਉਹਦੇ ਨਾਲ ਅਸੀਂ ਤਕੜੇ ਹੋ ਸਕਦੇ ਹਾਂ। ਪੰਜਾਬ ਦੇ ਵਿੱਚ agriculture ਦੇ ਨਾਂ ਦੇ ਉੱਤੇ ਉਸ ਤਰ੍ਹਾਂ ਦੀ ਇਨਪੁਟ ਇਨਵੈਸਟਮੈਂਟ ਕੇਂਦਰ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਸਾਡੇ ਸੂਬਾ ਸਰਕਾਰਾਂ ਦੀਆਂ ਵੀ ਉਸ ਤਰ੍ਹਾਂ ਦੀਆਂ ਇਨਵੈਸਟਮੈਂਟਸ ਨਹੀਂ ਨੇ। ਠੀਕ ਹੈ, ਅਸੀਂ 18ਵੇਂ ਨੰਬਰ ਦੇ ਉੱਤੇ ਸਾਨੂੰ ਰੱਖ ਦਿੱਤਾ ਗਿਆ, ਪਰ ਇਹ ਸੁਭਾਵਿਕ ਹੈ, ਇਹ ਸੁਭਾਵਿਕ ਹੈ ਕਿਉਂਕਿ ਸਾਡੀ ਸਟੇਟ ਦਾ ਵੋਲਿਊਮ ਬਹੁਤ ਥੋੜਾ ਹੈ। ਹੁਣ ਚਾਹੀਦਾ ਕੀ ਹੈ ਪੰਜਾਬ ਨੂੰ? ਪੰਜਾਬ ਨੂੰ ਇੱਕ ਤਾਂ ਕੇਂਦਰ ਵੱਲੋਂ ਚਾਹੀਦਾ ਹੈ ਕਿ ਨਿਰਪੱਖਤਾ ਦੇ ਨਾਲ ਸਾਨੂੰ ਉਦਯੋਗਿਕ ਪੈਕੇਜ ਦਿੱਤੇ ਜਾਣ, ਸਾਡੀ agriculture ਦੇ ਉੱਤੇ MSP ਦਾ ਕਾਨੂੰਨ ਬਣਾ ਕੇ ਸਾਡੀਆਂ ਸਾਰੀਆਂ ਕ੍ਰੌਪਸ, ਸਾਰੀਆਂ ਫਸਲਾਂ ਸਾਡੀਆਂ ਚੱਕੀਆਂ ਜਾਣ, ਸਾਡੀ ਨਿਰਭਰਤਾ ਕਣਕ ਅਤੇ ਝੋਨੇ ਤੋਂ ਘਟੇ, ਅਸੀਂ ਦੂਜੀਆਂ ਫਸਲਾਂ ਬੀਜੀਏ ਤੇ ਦੂਜੀਆਂ ਫਸਲਾਂ ਸਾਡੀਆਂ ਚੱਕੀਆਂ ਵੀ ਜਾਣ। ਉਹਦੇ ਨਾਲ ਅਸੀਂ ਚੰਗੀ ਸਥਿਤੀ ਵਾਲੇ ਪਾਸੇ ਆਵਾਂਗੇ। ਲੇਕਿਨ ਜੇ ਦੇਖਿਆ ਜਾਵੇ ਤਾਂ ਅਸੀਂ ਸਾਰੀ ਖੇਤੀਬਾੜੀ ਸਾਡੀ ਆਪਣੀ ਜੇਬ ਚੋਂ ਖਰਚੇ ਕਰਦੀ ਹੈ। ਹਰ ਕਿਸਾਨ ਕੋਈ ਕਰਜ਼ਾ ਚੱਕ ਕੇ ਖੇਤੀਬਾੜੀ ਕਰ ਰਿਹਾ ਹੈ, ਕੋਈ ਆਪਣੀ ਕਮਾਈ ਨੂੰ ਹੀ ਦੁਬਾਰਾ ਰੀਇਨਵੈਸਟ ਕਰ ਰਿਹਾ ਹੈ। ਸਾਡੇ ਕਿਸਾਨ ਕੋਲੇ ਸੇਵਿੰਗ ਨਹੀਂ ਹੈ, ਸਾਡੇ ਆਮ ਮਜ਼ਦੂਰ ਨੇ ਜਿਹੜੇ, ਮਜ਼ਦੂਰਾਂ ਕੋਲੇ ਸੇਵਿੰਗ ਨਹੀਂ ਹੈ। ਤੁਸੀਂ ਚਾਹੋ ਨਾ ਵੀ ਸਾਡੇ ਮਜ਼ਦੂਰਾਂ ਦੇ ਖਾਤਿਆਂ 'ਚ ਪੈਸੇ ਪਏ ਹੋਣ, ਅਜਿਹਾ ਨਹੀਂ ਹੈ। ਮੰਨ ਲਿਆ ਕਿਸੇ ਕੋਲ 5-700 ਰੁਪਇਆ ਪਿਆ, ਉਹ ਕੋਈ ਸੇਵਿੰਗ ਨਹੀਂ ਹੈ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ 1 ਲੱਖ ਰੁਪਏ ਤੋਂ ਵੀ ਜ਼ਿਆਦਾ ਦੀ ਸੇਵਿੰਗ ਹੋਏਗੀ। ਇਹਦਾ ਮਤਲਬ ਹੈ ਕਿ ਸਾਡੀ agriculture ਇਕਨੋਮੀ, ਸਾਡੀ ਰੂਰਲ ਇਕਨੋਮੀ ਜਿਹੜੀ ਬੇਸਡ ਹੈ agriculture ਦੇ, ਉਹ ਖਾਲੀ ਹੈ। ਇਸ ਕਰਕੇ ਸਾਨੂੰ ਉਦਯੋਗਿਕ ਪੈਕੇਜ ਚਾਹੀਦੇ ਨੇ, ਸਾਨੂੰ agriculture ਇਨਪੁਟ ਦੇ ਲਈ ਪੈਸਾ ਚਾਹੀਦਾ ਹੈ। ਇੱਕ ਵਾਰੀ ਸਮੁੱਚੇ ਤੌਰ ਤੇ ਪੰਜਾਬ ਦੀ ਕਿਸਾਨੀ ਦਾ ਕਰਜ਼ਾ ਮਾਫ ਚਾਹੀਦਾ ਹੈ। ਜਿਵੇਂ ਆਪਾਂ ਕਈ ਵਾਰੀ ਵਿਦਿਆਰਥੀਆਂ ਨੂੰ ਸਿਖਾਉਂਦੇ ਆ ਤੇ ਵਿਦਿਆਰਥੀ ਸਿੱਖਦੇ ਨਹੀਂ। ਮੈਂ ਵੀ ਉਸ ਸਕੂਲ 'ਚ ਪੜ੍ਹਿਆ ਜਿੱਥੇ ਅਸੀਂ ਟਾਟ ਤੇ ਬੈਠਦੇ ਸੀ ਤੇ ਫੱਟੀ ਅਸੀਂ ਲੈ ਕੇ ਜਾਂਦੇ ਹੁੰਦੇ ਸੀ, ਤੇ ਕਈ ਵਾਰੀ ਸਾਡੇ ਤੋਂ ਅੱਖਰ ਸਹੀ ਨਹੀਂ ਲਿਖੇ ਜਾਂਦੇ ਤੇ ਅਸੀਂ ਪੂਰੀ ਫੱਟੀ ਪੋਚਦੇ ਸੀ ਗਾਚਨੀ ਦੇ ਨਾਲ।
ਫਿਰ ਅਸੀਂ ਪੂਰੀ ਫੱਟੀ ਪੋਚ ਕੇ ਨਵੇਂ ਸਿਰੇ ਤੋਂ ਲਿਖਦੇ ਸੀ। ਸੋ ਇੱਕ ਵਾਰ ਕੇਂਦਰ ਸਰਕਾਰ ਨੂੰ ਸਾਡੇ ਕਿਸਾਨਾਂ ਦੀ ਸਾਰੀ ਕਰਜ਼ੇ ਦੀ ਮੁਆਫੀ ਕਰਕੇ ਨਵੇਂ ਸਿਰੇ ਤੋਂ ਉਹਨਾਂ ਨੂੰ ਉੱਭਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ, ਕਿਸਾਨੀ ਔਰ ਮਜ਼ਦੂਰ ਦੋਵਾਂ ਨੂੰ। ਇਹਦੇ ਨਾਲ ਉਦਯੋਗ ਨੂੰ, ਸਾਡੇ ਕੋਲੇ ਉਦਯੋਗ ਬਹੁਤ ਥੋੜਾ ਹੈ ਪੰਜਾਬ ਦੇ ਵਿੱਚ। ਜਦੋਂ ਸੰਦੀਪ ਜੀ ਅਸੀਂ ਗੱਲ ਕਰਦੇ ਹਾਂ, ਜੇ ਮੈਂ ਮੋਟੇ-ਮੋਟੇ ਤੌਰ ਤੇ ਪੰਜਾਬ ਦੇ ਉਦਯੋਗਾਂ ਦੀ ਵੀ ਗੱਲ ਕਰਾਂ ਨਾ ਜੀ, ਜਿਹੜੀ ਪੰਜਾਬ ਦੀ ਇਕਨੋਮੀ ਹੈ, ਇੰਡਸਟਰੀਅਲ ਇਕਨੋਮੀ ਕਾਹਦੇ ਤੇ ਨਿਰਭਰ ਹੈ? ਇੱਕ ਤਾਂ ਸ਼ਰਾਬ ਦੇ ਕੰਮ ਤੇ ਨਿਰਭਰ ਹੈ, ਸਾਡੇ ਜਿਹੜੀਆਂ ਦਾਰੂ ਦੀਆਂ ਫੈਕਟਰੀਆਂ ਨੇ, ਫਿਰ ਟੈਕਸਟਾਈਲ, ਫਿਰ ਫੂਡ ਪ੍ਰੋਸੈਸਿੰਗ। ਫੂਡ ਪ੍ਰੋਸੈਸਿੰਗ ਵੱਡੇ ਵੱਡੇ ਬਾਹਰੋਂ ਯੂਨਿਟ ਆ ਕੇ ਪੰਜਾਬ 'ਚ ਲੱਗੇ ਨੇ, ਸਾਡੇ ਆਪਣੇ ਫੂਡ ਪ੍ਰੋਸੈਸਿੰਗ ਦੇ ਯੂਨਿਟ ਨੇ ਜਿਹੜੇ ਸੰਦੀਪ ਜੀ ਉਹ ਛੋਟੇ ਨੇ। ਫਿਰ ਸਪੋਰਟਸ ਗੁੱਡਸ ਦੇ ਨਾਂ ਦੇ ਉੱਤੇ ਖੇਡਾਂ ਦੇ ਸਮਾਨ ਸਾਨੂੰ ਪਤਾ ਹੈ ਸੰਦੀਪ ਜੀ ਜਲੰਧਰ 'ਚ ਬਣਦੇ ਸਾਡੇ। ਸੋ ਸਪੋਰਟਸ ਇੰਡਸਟਰੀ ਹੈ ਜਿਹੜੀ, ਉਹ ਵੀ ਸਾਡੀ ਇੱਕ ਇੰਡਸਟਰੀਅਲ ਇਕਨੋਮੀ ਦਾ ਹਿੱਸਾ ਹੈ। ਫਿਰ ਇੰਜੀਨੀਅਰਿੰਗ ਗੁੱਡਸ, ਇਹਦੇ ਵਿੱਚ ਸਾਡੇ ਉਦਯੋਗ ਦੇ ਇੰਜੀਨੀਅਰਿੰਗ ਦੇ ਉਤਪਾਦਨ ਆ ਜਾਂਦੇ ਨੇ, ਜਿਹਦੇ ਵਿੱਚ ਮਸ਼ੀਨਾਂ ਦੇ ਨਾਲ ਜਿਹੜੇ ਸਾਡੇ ਉਤਪਾਦਨ ਹੁੰਦੇ ਨੇ, ਭਾਵੇਂ ਮਸ਼ੀਨਾਂ ਬਣਦੀਆਂ ਨੇ, ਭਾਵੇਂ ਇਹਦੇ ਚ ਹੈਂਡ ਟੂਲ ਇੰਡਸਟਰੀਜ਼ ਹੈ, ਭਾਵੇਂ ਟੂਲਸ ਬਣਾਉਣ ਵਾਲੀਆਂ ਫੈਕਟਰੀਆਂ ਨੇ, ਭਾਵੇਂ ਖੇਤੀਬਾੜੀ ਦੇ ਸੰਦ ਬਣਦੇ ਨੇ, ਭਾਵੇਂ ਕਾਰਾਂ ਦੇ ਪੁਰਜੇ ਬਣਦੇ ਨੇ। ਇਸੇ ਤਰ੍ਹਾਂ ਕੈਮੀਕਲ, ਪੰਜਾਬ ਦੇ ਵਿੱਚ ਸਾਡੇ ਕੈਮੀਕਲ ਇੱਕ ਸਾਡਾ ਉਦਯੋਗ ਦਾ ਸੈਕਟਰ ਹੈ। ਫਿਰ ਹੈਂਡੀਕ੍ਰਾਫਟ, ਫਿਰ ਟੂਰਿਜ਼ਮ ਵੀ ਇੱਕ ਪੰਜਾਬ ਦੀ ਇਕਨੋਮੀ ਦਾ ਇੱਕ ਹਿੱਸਾ ਹੈ, ਟੂਰਿਜ਼ਮ। IT and electronics, ਤੁਸੀਂ ਦੇਖੋ ਕਿਸੇ ਵੇਲੇ ਜਦੋਂ ਟੈਲੀਵਿਜ਼ਨ ਬਣਨੇ ਸ਼ੁਰੂ ਹੋਏ, ਟੈਕਸਲਾ ਟੀਵੀ ਪੰਜਾਬ 'ਚ ਬਣਦਾ ਸੀ, ਪੂਰੇ india 'ਚ ਜਾਂਦਾ ਸੀ। ਇਲੈਕਟ੍ਰੋਨਿਕਸ ਦੇ ਉਤਪਾਦਨ ਵੀ ਕਈ ਤਰ੍ਹਾਂ ਦੇ ਨੇ ਜਿਹੜੇ ਪੰਜਾਬ 'ਚ ਬਣਦੇ ਨੇ, ਹੁਣ ਵੀ ਟੈਕਸਲਾ ਟੀਵੀ ਦੇ ਨਾਲ ਜੁੜੇ ਉਤਪਾਦ ਬਣਦੇ ਨੇ। ਤੁਹਾਨੂੰ ਯਾਦ ਹੋਣਾ ਪੰਜਾਬ 'ਚ ਵਿਕਦਾ ਹੀ ਟੈਲੀਵਿਜ਼ਨ ਇੱਕ ਵੇਲੇ ਟੈਕਸਲਾ ਹੁੰਦਾ ਸੀ।
ਬਿਲਕੁਲ ਠੀਕ ਗੱਲ ਹੈ।
ਉਹ ਸਾਡੀ ਇੱਕ ਇੰਡਸਟਰੀਅਲ ਇਕਨੋਮੀ ਦਾ ਹਿੱਸਾ ਸੀ। ਅੱਜ ਤੁਸੀਂ ਦੇਖੋ ਵੱਡੀਆਂ ਵੱਡੀਆਂ ਕੰਪਨੀਆਂ ਟੈਲੀਵਿਜ਼ਨਾਂ ਦੀਆਂ ਆ ਗਈਆਂ ਤੇ ਸਾਡਾ ਟੈਕਸਲਾ ਟੀਵੀ ਪਿੱਛੇ ਰਹਿ ਗਿਆ। ਇਹਦਾ ਮਤਲਬ ਹੈ ਕਿ ਇਨਪੁਟ ਜਿਹੜਾ ਫਾਈਨਾਂਸ ਦਾ ਇਨਪੁਟ ਹੈ ਸਾਡੀ ਇੰਡਸਟਰੀ 'ਚ, ਉਹ ਵੀ ਨਹੀਂ ਗਿਆ। ਕਾਲੇ ਦੌਰ ਨੇ ਸਾਨੂੰ ਸੈਟਬੈਕ ਦਿੱਤਾ। ਲੋਕ
ਮੈਂ dalla ਸਾਹਿਬ, ਮੈਂ ਇਹੋ ਹੀ ਚਾਹੁੰਦਾ ਸੀਗਾ ਵੀ ਜਦੋਂ ਤੁਸੀਂ ਇਸ ਚਰਚਾ ਦੀ ਸ਼ੁਰੂਆਤ ਕੀਤੀ, ਤੁਸੀਂ ਕਾਲੇ ਦੌਰ ਦਾ ਜ਼ਿਕਰ ਕੀਤਾ ਸੀ। ਮੈਂ ਚਾਹਨਾ ਤੁਸੀਂ ਥੋੜਾ ਜਿਹਾ ਇਹਨੂੰ ਐਲੈਬੋਰੇਟ ਕਰੋ, ਇਹਨੂੰ ਖੁੱਲ੍ਹ ਕੇ ਦੱਸਿਓ ਵੀ ਕਾਲੇ ਦੌਰ ਦੇ ਵਿੱਚ ਪੰਜਾਬ ਸਿਰ ਕਿੱਦਾਂ ਕਰਜ਼ਾ ਚੜ੍ਹਦਾ ਗਿਆ ਤੇ ਜਿਹੜਾ ਅੱਜ ਤੱਕ ਜਿਹੜਾ ਉਹ ਵਧਦਾ ਜਾ ਰਿਹਾ।
ਦੇਖੋ, ਪਹਿਲਾਂ ਤਾਂ ਅਸੀਂ ਇਹ ਸਮਝੀਏ ਕਾਲੇ ਦੌਰ ਦਾ ਨੁਕਸਾਨ ਸਾਨੂੰ ਇਸ ਰੂਪ 'ਚ ਹੋਇਆ ਕਿ ਜਿਹੜੀ ਇੰਡਸਟਰੀ ਸੀ ਉਹ ਪੰਜਾਬ ਚੋਂ ਚਲੀ ਗਈ।
ਜੀ।
ਕੇਂਦਰ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਤੇ ਹਿਮਾਚਲ ਪ੍ਰਦੇਸ਼ ਨੂੰ ਬਹੁਤ ਬੈਨੀਫਿਟ ਦਿੱਤੇ। ਅੱਜ ਵੀ ਹਿਮਾਚਲ ਪ੍ਰਦੇਸ਼ ਦਾ ਜਿਹੜਾ ਬੱਦੀ ਹੈ, ਉੱਥੇ ਪੰਜਾਬ ਦੇ ਉਦਯੋਗਿਕ ਘਰਾਣਿਆਂ ਦੇ ਬਹੁਤਿਆਂ ਦੇ ਯੂਨਿਟ ਨੇ। ਹਿਮਾਚਲ ਪ੍ਰਦੇਸ਼ ਇੱਕ ਟੈਕਸ ਬੈਨੀਫਿਟ ਸਟੇਟ ਹੈ। ਹੁਣ ਸਾਡੀ ਸਟੇਟ ਦੀ ਜੀਡੀਪੀ ਘੱਟ ਹੈ, ਬਹੁਤ ਜ਼ਿਆਦਾ ਨਹੀਂ ਹੈ, ਬਹੁਤ ਘੱਟ ਵੀ ਨਹੀਂ ਹੈ ਦੂਜੇ ਸੂਬਿਆਂ ਦੇ ਮੁਕਾਬਲੇ। ਹੁਣ ਮੈਂ ਪਹਿਲਾਂ ਜੀਡੀਪੀ ਵੀ ਦੱਸਦਾ ਮੋਟਾ-ਮੋਟਾ, ਜਦੋਂ ਹੁਣ ਆਪਾਂ ਇੰਡਸਟਰੀ ਦੀ ਗੱਲ ਕਰਨੀ ਹੈ। ਜੀਡੀਪੀ ਹੁੰਦਾ ਕੀ ਹੈ? ਜੀਡੀਪੀ ਨੂੰ punjabi ਚ ਕਹਿੰਦੇ ਨੇ GDP, gross domestic product. ਹੁਣ ਇੱਕ ਹੁੰਦੀ ਹੈ ਜੀਐਸਡੀਪੀ, ਜਦੋਂ ਅਸੀਂ ਦੇਸ਼ ਦੀ ਗੱਲ ਕਰਦੇ ਹਾਂ ਉਹ ਜੀਡੀਪੀ, ਗ੍ਰੋਸ ਡੋਮੈਸਟਿਕ ਪ੍ਰੋਡਕਟ। ਹੁਣ ਪਹਿਲਾਂ ਭਾਰਤ ਦੀ ਜੀਡੀਪੀ ਸਮਝੀਏ ਅਸੀਂ। ਸਾਡੀ ਭਾਰਤ ਦੀ ਜਿਹੜੀ ਜੀਡੀਪੀ ਹੈ ਸੰਦੀਪ ਜੀ, 3.55 ਲੱਖ ਕਰੋੜ ਯੂਐਸ ਡਾਲਰ ਹੈ। ਇਹ ਫਿਗਰ ਕਦੋਂ ਦੀ ਹੈ? ਇਹ ਵੀ ਫਿਗਰਾਂ ਸਰਕਾਰੀ ਨੇ 2023 ਦੀਆਂ। 3.55 ਲੱਖ ਕਰੋੜ ਅਮਰੀਕਨ ਡਾਲਰ। ਠੀਕ ਹੈ ਜੀ। ਹੁਣ ਇਹ ਦੇਸ਼ ਦੀ ਜੀਡੀਪੀ ਹੈ। ਜੀਡੀਪੀ ਹੁੰਦੀ ਕੀ ਹੈ? ਜੀਡੀਪੀ ਦਾ ਮਤਲਬ ਹੈ ਗ੍ਰੋਸ ਡੋਮੈਸਟਿਕ ਪ੍ਰੋਡਕਟ, ਮਤਲਬ ਸਾਡੇ ਮੁਲਕ 'ਚ ਭਾਵੇਂ ਕੋਈ ਪੁਰਜਾ ਬਣਦਾ ਹੈ, ਕਿਸੇ ਵੀ ਤਰ੍ਹਾਂ ਦਾ ਉਤਪਾਦਨ ਹੈ ਤੇ ਸਰਵਿਸ ਹੈ, ਕਿਸੇ ਵੀ ਤਰ੍ਹਾਂ ਦਾ ਉਤਪਾਦਨ ਹੈ ਤੇ ਸਰਵਿਸ ਹੈ, ਅਸੀਂ ਉਹਦੀ ਮੋਟੀ-ਮੋਟੀ ਇੱਕ ਵੈਲਿਊ ਕੱਢ ਲੈਂਦੇ ਹਾਂ। ਜਿਵੇਂ ਸਾਡੀ ਟੂਟੀ ਖਰਾਬ ਹੋ ਗਈ ਘਰੇ, ਅਸੀਂ ਮਕੈਨਿਕ ਬੁਲਾਉਂਦੇ ਆ ਵੀ ਸਾਡੀ ਟੂਟੀ ਠੀਕ ਕਰ ਜਾ। ਮਕੈਨਿਕ ਇੱਕ ਵੈਲਿਊ ਕੱਢ ਲੈਂਦਾ ਜੀ, ਮੈਂ 50 ਰੁਪਏ ਲੱਗਣਗੇ ਤੁਹਾਡੀ, ਮੈਂ ਟੂਟੀ ਰਿਪੇਅਰ ਕਰ। ਉਹਨੇ ਸਰਵਿਸ ਦਿੱਤੀ ਨਾ ਉਹਨੇ ਟੂਟੀ ਟਾਟੀ ਠੀਕ ਕੀਤੀ, ਆਪਣਾ ਘੰਟਾ ਡੇਢ ਘੰਟਾ ਲਾਇਆ, ਉਹ ਕਹਿੰਦਾ ਜੀ ਮੈਂ 50 ਰੁਪਏ ਲਊਂਗਾ, ਮਤਲਬ ਉਸ ਸਰਵਿਸ ਦੀ ਵੈਲਿਊ 50 ਰੁਪਏ ਹੋ ਗਈ। ਇਸੇ ਤਰ੍ਹਾਂ india ਦੇ ਵਿੱਚ ਜਿੰਨੀ ਤਰ੍ਹਾਂ ਦੀਆਂ ਸਰਵਿਸਿਜ਼ ਨੇ, ਜਿੰਨੀ ਤਰ੍ਹਾਂ ਦੇ ਉਤਪਾਦਨ ਨੇ, ਉਹ ਸਾਰਿਆਂ ਦੀ ਅਸੀਂ ਇੱਕ ਵੈਲਿਊ ਕੱਢ ਲੈਣੀ ਹੈ ਇੱਕ ਸਾਲ 'ਚ, ਵੀ ਇਸ ਸਾਲ 'ਚ ਅਸੀਂ ਇੰਨਾ ਉਤਪਾਦਨ ਕਰਤਾ ਹਰ ਤਰ੍ਹਾਂ ਦਾ, ਉਹ 'ਚ agriculture ਵੀ ਹੈ, ਇੰਡਸਟਰੀਅਲ ਵੀ ਹੈ, ਉਹਦੇ 'ਚ ਹਰ ਤਰ੍ਹਾਂ ਦੀਆਂ ਸਰਵਿਸਿਜ਼, ਅਸੀਂ ਇੱਕ ਵੈਲਿਊ ਕੱਢ ਲੈਣੀ ਹੈ। ਉਹ ਸਾਡੀ ਵੈਲਿਊ ਹੈ 2022-23 ਦੀ ਕਿੰਨੀ ਹੈ? 3.55 ਲੱਖ ਕਰੋੜ ਅਮਰੀਕਨ ਡਾਲਰ। ਸੰਦੀਪ ਜੀ, ਇਹ ਸਾਡੀ ਜੀਡੀਪੀ ਉਦੋਂ ਦੀ ਹੈ, ਠੀਕ ਹੈ। ਤੇ ਜੇ ਮੈਂ ਪੰਜਾਬ ਦੀ ਜੀਡੀਪੀ ਦੀ ਗੱਲ ਕਰਾਂ, ਅੱਜ ਭਾਰਤ ਦੇ ਵਿੱਚ ਅੱਜ ਵੀ ਅਸੀਂ ਜੀਡੀਪੀ ਦੇ ਮਾਮਲੇ ਦੇ ਵਿੱਚ 16ਵੇਂ ਨੰਬਰ ਤੇ ਆ। ਅਸੀਂ ਅੱਜ ਪੰਜਾਬ 'ਚ ਅਸੀਂ 16ਵੇਂ ਨੰਬਰ ਤੇ ਆ, ਭਾਵੇਂ ਨੀਤੀ ਅਯੋਗ ਸਾਨੂੰ 18ਵੇਂ ਨੰਬਰ ਤੇ ਦਿਖਾ ਰਿਹਾ ਫਿਸਕਲ ਹੈਲਥ ਦੇ ਮਾਮਲੇ ਦੇ ਵਿੱਚ, ਪਰ ਜੀਡੀਪੀ ਦੇ ਮਾਮਲੇ ਦੇ ਵਿੱਚ 24-25 ਦੇ ਵਿੱਚ, latest 24-25 ਚ ਅਸੀਂ 16ਵੇਂ ਨੰਬਰ ਤੇ ਆ ਪੂਰੇ ਮੁਲਕ ਦੇ ਵਿੱਚ। ਹੁਣ ਜਿਹੜੀ ਤੁਸੀਂ ਗੱਲ ਪੰਜਾਬ ਦੀ ਕੀਤੀ ਹੈ, ਦੇਖੋ ਜਦੋਂ ਪੰਜਾਬ 'ਚ ਕਾਲਾ ਦੌਰ ਸੀ, ਸਾਡੇ ਫੌਜਾਂ ਵੀ ਆਈਆਂ, ਸਾਡੀ ਇੰਡਸਟਰੀ ਪਲਾਇਨ ਕਰ ਗਈ, ਇੰਡਸਟਰੀ ਇੱਥੋਂ ਚਲੀ ਗਈ, ਸਾਡੀ agriculture ਘਟੀ, ਜਿਹਦੇ ਕਰਕੇ ਸਾਡੇ ਖਰਚੇ ਵਧਦੇ ਗਏ।
ਅਸੀਂ ਬਾਹਰੋਂ ਫੋਰਸਸ ਆਈਆਂ, ਉਹਨਾਂ ਦੇ ਉੱਤੇ ਵੀ ਜਿਹੜੇ ਸਾਡੇ ਖਰਚੇ ਸੀ ਸਾਨੂੰ ਸਹਿਣੇ ਪਏ। ਜਦੋਂ ਸਾਡੀ ਇੰਡਸਟਰੀਅਲ ਉਤਪਾਦਨ ਘਟ ਗਿਆ, ਸਾਡੀ ਜੀਡੀਪੀ ਘਟਦੀ ਰਹੀ, ਸਾਡੀ ਕਮਾਈ ਘਟਦੀ ਰਹੀ, ਸਾਡੇ ਟੈਕਸਾਂ ਦੇ ਰੂਪ 'ਚ ਕਮਾਈ ਘਟਦੀ ਗਈ। ਜਿੰਨਾ ਜ਼ਿਆਦਾ ਵਪਾਰ ਹੋਊਗਾ, ਓਨਾ ਵੈਟ, ਅੱਜ ਕੱਲ੍ਹ ਤਾਂ ਜੀਐਸਟੀ ਹੈ, ਓਨੀ ਸੂਬੇ ਨੂੰ ਕਮਾਈ। ਜਦੋਂ ਉਤਪਾਦਨ ਘਟ ਗਿਆ ਤੇ ਕਮਾਈ ਘਟ ਗਈ ਸੂਬੇ ਨੂੰ ਟੈਕਸਾਂ ਤੋਂ।
ਪਰ dalla ਸਾਹਿਬ, ਇਦਾਂ ਨਹੀਂ ਸੀ ਚਾਹੀਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਫੋਰਸਿਸ ਆਈਆਂ ਉਹਨਾਂ ਦਾ ਵੀ ਖਰਚਾ ਪੰਜਾਬ ਸਰਕਾਰ ਨੂੰ ਚੁੱਕਣਾ ਪਿਆ, ਜੋ ਅਜੇ ਤੱਕ ਨਿਰੰਤਰ ਚੁੱਕ ਰਹੀ ਹੈ, ਵੀ ਉਹ ਤੇ ਮਾਫ ਹੋ ਹੀ ਜਾਣਾ ਚਾਹੀਦਾ ਸੀ।
agriculture ਤੇ ਕੋਈ ਟੈਕਸ ਨਹੀਂ।
ਉਹ ਤੇ ਪੂਰੇ ਦੇਸ਼ ਦੇ ਉੱਤੇ ਇੱਕ ਸੰਕਟ ਬਣਿਆ ਸੀ, ਕਹਿ ਸਕਦੇ ਹਾਂ ਵੀ ਇੱਕ ਸੂਬਾ ਪ੍ਰਭਾਵਿਤ ਜ਼ਰੂਰ ਸੀਗਾ।
ਦੇਖੋ, ਇਹ ਗੱਲਾਂ ਗੱਲਾਂ ਤੁਰੀਆਂ। ਪ੍ਰਕਾਸ਼ ਸਿੰਘ badal ਹੁਣਾਂ ਨੇ ਇੰਦਰ ਕੁਮਾਰ ਗੁਜਰਾਲ ਤੋਂ ਪੰਜਾਬ ਦੇ ਲਈ ਕਰਜ਼ਾ ਮਾਫ ਕਰਾਉਣ ਦੀ ਗੱਲ ਤੋਰੀ ਸੀ ਵੀ ਪੰਜਾਬ ਤੇ 70-80 ਹਜ਼ਾਰ ਕਰੋੜ ਦਾ ਕਰਜ਼ਾ ਮਾਫ ਹੋ ਗਿਆ, ਲੇਕਿਨ ਅੱਜ ਤੱਕ ਉਹਦੇ ਤੇ ਸਪਸ਼ਟਤਾ ਨਹੀਂ ਆਈ ਵੀ ਕੀ ਉਹ ਮਾਫ ਹੋਇਆ ਜਾਂ ਬਾਅਦ ਵਾਲੀਆਂ ਸਰਕਾਰਾਂ ਨੇ ਨਹੀਂ ਮਾਫ ਕੀਤਾ। ਪਰ ਅੱਜ ਦੇ ਸਮੇਂ ਵੀ ਜ਼ਰੂਰੀ ਇਹ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਨੂੰ ਵਿੱਤੀ ਪੈਕੇਜ ਦੇਵੇ ਔਰ ਉਹਦੇ ਨਾਲ ਸਾਡੀ ਇੰਡਸਟਰੀ ਦੀ ਪੰਜਾਬ 'ਚ ਗਰੋਥ ਹੋਵੇ, ਸਾਡੀ agriculture ਦੀ ਤਰੱਕੀ ਹੋਵੇ। ਇੱਕ ਵਾਰ ਸਾਨੂੰ 2.5-3 ਲੱਖ ਕਰੋੜ ਦਾ ਪੈਕੇਜ ਦੇ ਦੇਣ, ਜਿਵੇਂ ਬਿਹਾਰ ਨੂੰ ਕੇਂਦਰ ਸਰਕਾਰ ਨੇ ਕਈ ਵਾਰ ਪੈਕੇਜ ਦਿੱਤੇ ਨੇ। ਨਰਿੰਦਰ modi ਪਿਛਲੇ ਸਮਿਆਂ ਦੇ ਵਿੱਚ ਪੁੱਛਦੇ ਹੁੰਦੇ ਸੀ ਵੀ ਕਿੰਨਾ ਪੈਕੇਜ ਕਰਾਂ, ਕਿੰਨਾ ਪੈਕੇਜ ਕਰਾਂ, ਉਹ ਰੈਲੀ ਦੇ ਮੰਚ ਤੋਂ ਹੀ ਪੈਕੇਜ ਅਨਾਉਂਸ ਕਰ ਜਾਂਦੇ ਸੀ।
ਬਿਲਕੁਲ।
ਪੰਜਾਬ ਲਈ ਵੀ ਉਹਨਾਂ ਨੂੰ ਕੋਈ ਵਿੱਤੀ ਪੈਕੇਜ ਦੇਣਾ ਚਾਹੀਦਾ। ਇਹ ਮੰਗ ਬਹੁਤ ਪੁਰਾਣੀ ਹੈ, ਅਟਲ ਬਿਹਾਰੀ ਵਾਜਪਾਈ ਦੇ ਸਮੇਂ ਦੀ ਮੰਗ ਚੱਲ ਰਹੀ ਹੈ, ਡਾਕਟਰ ਮਨਮੋਹਨ ਸਿੰਘ ਵੇਲੇ ਦੀ ਇਹ ਗੱਲ ਚੱਲ ਰਹੀ ਹੈ, ਪਰ ਪਤਾ ਨਹੀਂ ਕਿਉਂ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ ਨੇ ਪੰਜਾਬ ਦੇ ਲਈ ਕੋਈ ਵਿੱਤੀ ਪੈਕੇਜ ਇਸ ਤਰ੍ਹਾਂ ਦੇ ਜਾਰੀ ਨਹੀਂ ਕੀਤੇ। ਇਹ ਵਿੱਤੀ ਪੈਕੇਜ ਪੰਜਾਬ ਨੂੰ ਆਉਣੇ ਚਾਹੀਦੇ ਹੈ। ਇੱਕ ਵਾਰ ਪੰਜਾਬ ਵਿੱਤੀ ਸੰਕਟ ਚੋਂ ਬਾਹਰ ਨਿਕਲ ਜੇ, ਫਿਰ ਪੰਜਾਬ ਦੇ ਲਈ ਤਰੱਕੀ ਬਹੁਤ ਆਸਾਨ ਹੈ। ਹਾਂ, ਇਹ ਵੀ ਹੈ, ਪੰਜਾਬ ਅਸੀਂ ਸਰਹੱਦੀ ਸੂਬਾ, ਸਾਨੂੰ ਘੱਟੋ ਘੱਟ ਟੈਕਸ ਬੈਨੀਫਿਟ ਵਾਲੀ ਸਟੇਟ ਐਲਾਨ ਦੇਣ ਵੀ ਪੰਜਾਬ ਦੇ ਵਿੱਚ ਅਸੀਂ 10 ਸਾਲ ਜੀਐਸਟੀ ਮਾਫ ਕਰਾਂਗੇ, ਜਿਹੜਾ ਵੀ ਨਵਾਂ ਯੂਨਿਟ ਪੰਜਾਬ ਚ ਆਊਗਾ। ਪੰਜਾਬ 'ਚ ਕਈ ਨਵੇਂ ਯੂਨਿਟ ਆ ਜਾਣੇ, ਉਹਦੇ ਨਾਲ ਪੰਜਾਬ ਦਾ ਉਤਪਾਦਨ ਵਧੂਗਾ। ਅਗਰ ਕੋਈ ਵੱਡੀਆਂ ਫੈਕਟਰੀਆਂ ਪੰਜਾਬ ਚ ਆਉਂਦੀਆਂ ਨੇ, ਕੋਈ ਕਾਰਪੋਰੇਟ ਪੰਜਾਬ ਚ ਆਉਂਦੇ ਨੇ, ਉਹਦੇ ਨਾਲ ਸਾਡੇ ਛੋਟੇ-ਛੋਟੇ ਉਦਯੋਗ ਨੇ ਜਿਹੜੇ ਸਹਾਇਕ, ਉਹ ਵੀ ਚੱਲ ਪੈਣਗੇ। ਉਹ ਭਾਵੇਂ ਇੰਜੀਨੀਅਰਿੰਗ ਨੇ। ਪੰਜਾਬ ਦੇ ਵਿੱਚ ਸਾਡੇ ਸੰਦੀਪ ਜੀ ਸਮਾਲ ਸਕੇਲ ਔਰ ਕਾਟੇਜ ਇੰਡਸਟਰੀ, ਬਹੁਤ ਛੋਟੇ ਪੱਧਰ ਦੇ ਲਘੂ ਉਦਯੋਗ ਨੇ ਜਿਹੜੇ,
ਜੀ।
ਉਹ ਜ਼ਿਆਦਾ ਨੇ। ਸਾਡੇ ਬਹੁਤ ਵੱਡੇ ਕਾਰਪੋਰੇਟ ਘੱਟ ਹੈ ਔਰ ਜਿਹੜੇ ਬਹੁਤ ਵੱਡੇ ਕਾਰਪੋਰੇਟ ਨੇ ਉਹ ਪੰਜਾਬ ਤੋਂ ਬਾਹਰ ਆਪਣੀਆਂ ਫੈਕਟਰੀਆਂ ਅੱਜਕੱਲ੍ਹ ਚਲਾ ਰਹੇ। ਇਸ ਕਰਕੇ ਪੰਜਾਬ ਨੂੰ ਅਗਰ ਟੈਕਸ ਬੈਨੀਫਿਟ ਸਟੇਟ ਕੇਂਦਰ ਸਰਕਾਰ ਇੱਕ ਵਾਰ ਬਣਾ ਦੇ ਤੇ ਸਾਡੇ ਪੰਜਾਬ ਦੇ ਵਿੱਚ ਫਿਰ ਇਨਵੈਸਟਮੈਂਟ ਹੋ ਸਕੇਗੀ। ਕੋਸ਼ਿਸ਼ਾਂ ਜ਼ਰੂਰ ਕਰਦੀਆਂ ਨੇ ਸਾਰੀਆਂ ਸਰਕਾਰਾਂ, ਪਰ ਇਹਦੇ ਤੇ ਬਹੁਤ ਵੱਡੀ ਪਲੈਨਿੰਗ ਦੀ ਲੋੜ ਹੈ। ਔਰ ਮੈਂ ਅੱਗੇ
ਪਰ dalla ਸਾਹਿਬ, ਸਵਾਲ ਇਹ ਹੈ ਨਾ ਵੀ ਸਰਕਾਰਾਂ ਜਿਹੜੀਆਂ ਨੇ ਫਿਰ ਉਹ ਸਿਆਸੀਕਰਨ ਹੋ ਜਾਂਦਾ ਨਾ ਵੀ ਸਾਡੀ ਪਾਰਟੀ ਕਰੇਗੀ, ਸਾਡਾ ਨਾਮ ਹੋਏਗਾ, ਸਾਨੂੰ ਵੋਟਾਂ ਪੈਣਗੀਆਂ। ਸੂਬੇ ਨੂੰ ਸੂਬੇ ਦੇ ਤੌਰ ਦੇ ਉੱਤੇ ਤੇ ਫਿਰ ਦੇਖਿਆ ਹੀ ਨਹੀਂ ਜਾਂਦਾ। ਇਹ ਦੇਖਿਆ ਜਾਂਦਾ ਵੀ ਅਸੀਂ ਜਿੱਤ ਸਕਦੇ ਹਾਂ, ਸਾਨੂੰ ਕੋਈ ਲਾਭ ਹੋ ਸਕਦਾ, ਇਹ ਸੂਬਾ ਸਾਨੂੰ ਇਹ ਕੇਂਦਰ ਦੀ ਕੁਰਸੀ ਤੱਕ ਪਹੁੰਚਾ ਸਕਦਾ।
ਦੇਖੋ, ਪੰਜਾਬ ਨੂੰ ਨਾ ਇੱਕ ਅਜਿਹਾ ਜ਼ਿੱਦੀ ਮੁੱਖ ਮੰਤਰੀ ਚਾਹੀਦਾ ਜਿਹੜਾ ਇਹ ਸੋਚ ਕੇ ਪੰਜਾਬ 'ਚ ਕੰਮ ਕਰੇ ਵੀ ਮੈਂ ਅਗਲੇ 5 ਸਾਲ ਆਵਾਂ ਜਾਂ ਨਾ ਆਵਾਂ, ਪਰ ਮੈਂ ਆਹ 5 ਸਾਲਾਂ ਦੇ ਵਿੱਚ ਪੰਜਾਬ ਦੇ ਲਈ ਉਦਯੋਗਿਕ ਤੌਰ ਤੇ ਇਸ ਤਰ੍ਹਾਂ ਦਾ ਨਕਸ਼ਾ ਉੱਕਰ ਜਾ ਬਣਾ ਜਾ ਜਿਹਦੇ ਨਾਲ ਪੰਜਾਬ 'ਚ ਇੰਡਸਟਰੀ ਖੜੀ ਹੋ ਜਾਏ। ਦੇਖੋ, ਹੁਣ ਚਾਹੀਦਾ ਕੀ ਹੈ ਸੰਦੀਪ ਜੀ, ਮੈਂ ਤੁਹਾਨੂੰ ਬੜੀਆਂ ਸਧਾਰਨ ਗੱਲਾਂ ਦੱਸਦਾ। ਮੈਂ ਸਿੰਪਲ ਤੌਰ ਤੇ ਕਹੂੰਗਾ, ਪੰਜਾਬ 'ਚ ਬਹੁਤ ਰੌਲੇ ਪਏ ਜੀ, ਸਿੰਗਲ ਵਿੰਡੋ ਬਣ ਗਈ ਜੀ। ਸਿੰਗਲ ਵਿੰਡੋ ਕੀ ਹੈ? ਕਹਿੰਦੇ ਜੀ ਪੰਜਾਬ 'ਚ ਕਿਸੇ ਨੇ ਵੀ ਉਦਯੋਗ ਲਾਉਣਾ ਹੈ, ਸਿੰਗਲ ਵਿੰਡੋ ਹੈ, ਇੱਕ ਜਗ੍ਹਾ ਤੁਸੀਂ ਸਰਕਾਰ ਨੂੰ ਕਹੋ, ਬਾਕੀ ਕੰਮ ਸਰਕਾਰ ਕਰਕੇ ਦਊ। ਅਜਿਹਾ ਹੁੰਦਾ ਨਹੀਂ ਛੇਤੀ ਛੇਤੀ। ਸਰਕਾਰ ਕੀ ਕਰੇ? ਸਾਡੇ 22-23 ਜ਼ਿਲ੍ਹੇ ਨੇ, ਹਰ ਜ਼ਿਲ੍ਹਿਆਂ ਦੇ ਵਿੱਚ ਸਾਡੇ ਫੋਕਲ ਪੁਆਇੰਟ ਬਣਾਵੇ ਸਰਕਾਰ। ਪਹਿਲਾਂ ਸਰਕਾਰ ਤਿਆਰ ਕਰੇ, ਕਰਜ਼ਾ ਲੈ ਕੇ ਕਰ ਲੇ, ਮੈਂ ਕਹਿੰਦਾ ਸਰਕਾਰ ਕਰਜ਼ਾ ਲੈ ਲੇ, ਫੋਕਲ ਪੁਆਇੰਟ ਤਿਆਰ ਕਰਾਵੇ, ਉਹਦੇ 'ਚ ਸਾਰੀ ਤਰ੍ਹਾਂ ਦੀਆਂ ਸਹੂਲਤਾਂ ਹੋਣ, ਉਹਦੇ 'ਚ ਹਰ ਤਰ੍ਹਾਂ ਦੀ ਇੰਡਸਟਰੀਅਲ ਸਹੂਲਤ ਹੋਵੇ। ਜਿਵੇਂ ਜਿਵੇਂ ਸਰਕਾਰ ਜਾਂ ਜਿਹੜੀਆਂ ਗਮਾਡਾ ਜਾਂ ਪੁੱਡਾ ਤੋਂ ਅਪਰੂਵਡ ਕੋਲੋਨਾਈਜ਼ਰ ਕਲੋਨੀ ਬਣਾ ਦਿੰਦੇ ਆ ਨਾ ਜੀ, ਗਾਹਕ ਆਪਣਾ ਪਲਾਟ ਖਰੀਦਦਾ, ਉਹਦੇ 'ਚ ਬਿਜਲੀ ਵੀ ਹੁੰਦੀ, ਸੀਵਰੇਜ ਵੀ ਹੁੰਦੀ, ਸਭ ਕੁਝ ਪਿਆ ਹੁੰਦਾ। ਸਰਕਾਰ ਇਸੇ ਤਰ੍ਹਾਂ ਦੇ ਇੰਡਸਟਰੀਅਲ ਪਲਾਟ ਬਣਾਏ, 100 ਗਜ, 200 ਗਜ, 400 ਗਜ, 500 ਗਜ, 1000 ਏਕੜ, 2000 ਏਕੜ, 2 ਏਕੜ, 5 ਏਕੜ, ਮੈਂ 2000 ਕਹਿ ਗਿਆ, 5, 10, 15, 20 ਏਕੜ, 25 ਏਕੜ ਤੱਕ ਦੇ ਸਰਕਾਰ ਪਲਾਟ ਬਣਾਏ, ਉਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੋਵੇ।
ਇਹ ਪਲਾਟ ਸਰਕਾਰ ਨੇ ਕੱਟੇ ਵੀ ਸੀਗੇ, ਜਿਹਦਾ ਚੱਕਰ ਪੈ ਗਿਆ ਸੀ ਪਿਛਲੀ congress ਸਰਕਾਰ ਵੇਲੇ ਵੀ ਪਲਾਟ ਜਿਹੜੇ ਆ।
ਨਹੀਂ ਦੇਖੋ, ਨਹੀਂ ਨਹੀਂ ਨਹੀਂ, ਉਹ ਦੇਖੋ, ਉਦਾਂ ਫੋਕਲ ਪੁਆਇੰਟ ਅਨਾਉਂਸ ਕਰ ਦੇਣਾ ਵੀ ਦੇਖੋ ਜੀ ਅਸੀਂ ਫੋਕਲ ਪੁਆਇੰਟ ਬਣਾਤਾ, ਉਹ ਨਹੀਂ। ਮੈਂ ਕਹਿੰਦਾ ਆਰਗੇਨਾਈਜ਼ ਤਰੀਕੇ ਦੇ ਨਾਲ ਪੰਜਾਬ ਸਰਕਾਰ ਹਰ ਜ਼ਿਲ੍ਹੇ ਦੇ ਵਿੱਚ ਇੰਡਸਟਰੀਅਲ ਫੋਕਲ ਪੁਆਇੰਟ ਬਣਾਵੇ, ਉੱਥੇ ਸਾਰੀਆਂ ਤਰ੍ਹਾਂ ਦੀਆਂ ਸਹੂਲਤਾਂ ਹੋਣ ਔਰ ਤੁਸੀਂ ਸਰਕਾਰ ਉਸ ਤੋਂ ਬਾਅਦ ਉਹਨਾਂ ਨੂੰ ਵੇਚੇ। ਪੂਰੇ ਦੇਸ਼ ਦੀ ਇੰਡਸਟਰੀ ਨੇ ਇੱਥੇ ਪਲਾਟ ਖਰੀਦ ਲੈਣੇ ਨੇ, ਪਰ ਜਦੋਂ ਉਹਨਾਂ ਨੂੰ ਪਤਾ ਹੋਊਗਾ ਵੀ ਇੱਥੇ ਸਾਰੇ ਸਾਧਨ ਨੇ। ਇਹ ਨਹੀਂ ਵੀ ਤੁਸੀਂ ਸਾਧਨ ਹੈ ਨਹੀਂ ਤੇ ਅਸੀਂ ਵੱਡੀਆਂ ਵੱਡੀਆਂ ਗੱਲਾਂ ਹਵਾਈ ਕਰਤੀਆਂ। ਅਸੀਂ ਬਣਾਈਏ ਨਾ, ਅਸੀਂ ਹਰ ਜ਼ਿਲ੍ਹੇ 'ਚ ਬਣਾਈਏ। ਅਗਰ ਹਰ ਜ਼ਿਲ੍ਹੇ 'ਚ ਬਣਨਗੇ, ਇਸੇ ਤਰ੍ਹਾਂ ਇਹ ਤਾਂ ਹੋ ਗਏ ਇੰਡਸਟਰੀਅਲ, ਇਸੇ ਤਰ੍ਹਾਂ ਅਸੀਂ agriculture ਸੈਕਟਰ 'ਚ ਬਣਾਈਏ।
ਹਰ ਜ਼ਿਲ੍ਹੇ 'ਚ, ਔਰ ਸਾਡੀ agriculture ਕਿਉਂਕਿ ਪਿੰਡਾਂ ਦੇ ਉੱਤੇ ਜ਼ਿਆਦਾ ਨਿਰਭਰ ਹੈ, ਅਸੀਂ ਪਿੰਡਾਂ ਨੂੰ ਜੋੜ ਕੇ ਕੋਲਡ ਸਟੋਰੇਜ ਬਣਾਈਏ ਤੇ farmers ਨੂੰ ਉਹ ਕੋਲਡ ਸਟੋਰੇਜ ਦੀ ਉਪਲਬਧਤਾ ਦਈਏ।
dalla ਸਾਹਿਬ, ਅਗਲੇ ਮਹੀਨੇ ਨਾ ਕਿਸਾਨੀ ਧਰਨੇ ਨੂੰ 1 ਸਾਲ ਪੂਰਾ ਹੋ ਜਾਣਾ ਤੇ dalla ਸਾਹਿਬ, ਜਿਹੜੇ ਡੱਲੇਵਾਲ ਸਾਹਿਬ ਆ, ਉਹਨਾਂ ਨੂੰ ਭੁੱਖ ਹੜਤਾਲ ਦੇ 60 ਕੁ ਦਿਨ ਹੋਣ ਵਾਲੇ ਆ। ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਕੀ ਸਰਕਾਰ ਵੀ ਇਦਾਂ ਸੋਚਦੀ ਆ ਵੀ ਹੋ ਸਕਦਾ? ਕਿਉਂਕਿ ਅਸੀਂ ਬਤੌਰ ਪੱਤਰਕਾਰ ਤੇ ਮਸ਼ਵਰਾ ਦੇ ਸਕਦੇ ਹਾਂ ਜੋ ਸਾਡੀ ਬੁੱਧੀ ਦੇ ਮੁਤਾਬਕ ਆ, ਪਰ ਜੇ ਸਾਨੂੰ ਸਮਝ ਆਉਂਦੀ ਹੈ ਤੇ ਸਰਕਾਰ ਨੂੰ ਕਿਉਂ ਨਹੀਂ ਆਉਂਦੀ, dalla ਸਾਹਿਬ?
ਸਰਕਾਰ ਕੋਲੇ ਇੱਛਾ ਸ਼ਕਤੀ ਨਹੀਂ। ਸਰਕਾਰ ਕੋਲੇ ਇੱਛਾ ਸ਼ਕਤੀ ਨਹੀਂ। ਜਿਹੜੀ ਅਸੀਂ ਪੜ੍ਹਾਈ ਲਿਖਾਈ ਕਰਦੇ ਹਾਂ ਸੰਦੀਪ ਜੀ, ਉਹਦਾ ਮਤਲਬ ਇਹ ਹੈ ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਪੜ੍ਹ ਕੇ ਆਪਣੀ ਸਿੱਖਿਆ ਨੂੰ ਕਿਸ ਰੂਪ 'ਚ ਵਰਤਣਾ ਹੈ। ਔਰ ਜਿਹੜੇ ਤੁਸੀਂ ਇਤਿਹਾਸ ਦੇਖੋ, ਕੱਲੀ ਪੜ੍ਹਾਈ ਲਿਖਾਈ ਨਾਲ ਵੀ ਵਿਅਕਤੀ ਕਾਮਯਾਬ ਨਹੀਂ ਹੁੰਦਾ। ਬਹੁਤ ਵੱਡੇ ਵੱਡੇ ਲੋਕ ਜਿਹੜੇ ਬਹੁਤ ਵੱਡੇ ਵੱਡੇ ਉਦਯੋਗਿਕ ਘਰਾਣਿਆਂ ਦੇ ਮਾਲਕ ਨੇ, ਕਈ ਉਹਨਾਂ ਚੋਂ ਇਹੋ ਜਿਹੇ ਨੇ ਜਿਹੜੇ ਕਦੀ ਸਕੂਲ ਜ਼ਿਆਦਾ ਪੜ੍ਹੇ ਨਹੀਂ, ਉਹ 7-8 ਪਾਸ ਹੈ। ਇਹ ਜਿਵੇਂ ਤੁਸੀਂ ਗੱਲ ਕਹੀ ਹੈ ਨਾ ਵੀ ਅਸੀਂ ਬਤੌਰ ਪੱਤਰਕਾਰ ਇਹ ਗੱਲ ਕਰ ਰਹੇ ਹਾਂ, ਇਸ ਗੱਲ ਨਾਲ ਮੈਂ ਤੁਹਾਡੀ ਸਹਿਮਤ ਨਹੀਂ। ਮੈਂ ਗੱਲ ਕਰ ਰਿਹਾ ਕਿ ਕੀ ਕੁਝ ਸਾਨੂੰ ਚਾਹੀਦਾ ਹੈ। ਉਹਦੇ 'ਚ ਪੱਤਰਕਾਰ ਹੋਣਾ, ਪ੍ਰੋਫੈਸਰ ਹੋਣਾ, ਸਾਇੰਟਿਸਟ ਹੋਣਾ, ਉਹ ਮਾਇਨੇ ਨਹੀਂ ਰੱਖਦਾ। ਗੱਲ ਤਾਂ ਇਹ ਹੈ ਕਿ ਸਾਡੇ ਦਿਮਾਗ 'ਚ ਜਿਹੜੇ ਚੰਗੇ ਵਿਚਾਰ ਨੇ, ਅਗਰ ਅਸੀਂ ਉਹਨਾਂ ਤੇ ਮਾੜੀ ਮੋਟੀ ਖੋਜਬੀਨ ਕਰਕੇ ਉਹਨੂੰ ਅਸੀਂ ਉੱਕਰ ਰਹੇ ਹਾਂ, ਤੇ ਕੋਈ ਵੀ ਸਰਕਾਰ ਇਸ ਤਰ੍ਹਾਂ ਦੀ ਪਲੈਨਿੰਗ ਬਣਾ ਸਕਦੀ ਹੈ। ਇਹ ਬਹੁਤ ਸਧਾਰਨ ਗੱਲਾਂ ਨੇ ਸਰਕਾਰ ਦੇ ਲਈ।
ਬਿਲਕੁਲ, ਜਿਹੜੇ ਵਿਸ਼ੇ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ ਜਾਂ ਜਿੱਦਾਂ ਤੁਸੀਂ ਚਰਚਾ ਕਰ ਰਹੇ ਹੋ, ਇਹ ਬਹੁਤ ਸਧਾਰਨ ਗੱਲਾਂ ਨੇ। ਹੋ ਸਕਦਾ ਇਹ ਥੋੜੀਆਂ ਕੰਪਲਿਕੇਟਿਡ ਹੋਣ, ਪਰ ਕੰਪਲਿਕੇਸ਼ਨ ਦੂਰ ਕਰਨ ਵਾਸਤੇ ਤੇ ਸਰਕਾਰ
ਕੰਪਲਿਕੇਸ਼ਨ, ਹਰ ਤਰ੍ਹਾਂ ਦੀ ਕੰਪਲਿਕੇਸ਼ਨ ਦੂਰ ਹੋ ਸਕਦੀ ਹੈ। ਇਹ ਕੋਈ ਬਹੁਤ ਲੰਬਾ ਚੌੜਾ ਪ੍ਰੋਜੈਕਟ ਨਹੀਂ ਹੈ। ਬਹੁਤ ਸਾਰੇ ਪ੍ਰਾਪਰਟੀ ਡੀਲਰ ਅਨਪੜ੍ਹ ਨੇ, ਪਰ ਉਹ ਬਹੁਤ ਚੰਗੀਆਂ ਚੰਗੀਆਂ ਕਲੋਨੀਆਂ ਕੱਟ ਦਿੰਦੇ ਨੇ। ਕਲੋਨੀ ਦਾ ਮਤਲਬ ਕੀ ਹੈ? ਕਲੋਨੀ ਦਾ ਮਤਲਬ ਹੈ ਇੱਕ ਵਿਉਂਤਬੰਦੀ ਨਾਲ ਬਣਾਏ ਗਏ ਘਰ। ਫੋਕਲ ਪੁਆਇੰਟ ਵਿਉਂਤਬੰਦੀ ਨਾਲ ਅਗਰ ਬਣਾਏ ਜਾਣ, ਜਿੱਥੇ ਸਾਰੀਆਂ ਸਹੂਲਤਾਂ ਹੋਣ। ਤੁਸੀਂ ਚਾਈਨਾ ਦਾ ਮਾਡਲ ਪੜ੍ਹੋ। ਚਾਈਨਾ ਦੇ ਵਿੱਚ ਜੇ ਤੁਸੀਂ ਫੈਕਟਰੀ ਖੋਲ੍ਹਣੀ ਹੈ ਤੇ ਤੁਹਾਨੂੰ ਸਰਕਾਰ ਦੀਆਂ ਮਿੰਨਤਾਂ ਨਹੀਂ ਕਰਨੀਆਂ ਪੈਂਦੀਆਂ ਵੀ ਸਾਨੂੰ ਬਿਜਲੀ ਦਾ ਕਨੈਕਸ਼ਨ ਦੇ ਦਿਓ। ਤੁਹਾਨੂੰ ਫੈਕਟਰੀ ਦੀ ਜਿੱਥੇ ਜਗ੍ਹਾ ਮਿਲਣੀ ਆ, ਉੱਥੇ ਬਿਜਲੀ ਦਾ ਕਨੈਕਸ਼ਨ ਆਪਣੇ ਆਪ ਦੇਣਾ ਸਰਕਾਰ ਨੇ। ਇਹਨੂੰ ਕਹਿੰਦੇ ਨੇ ਵਿਉਂਤਬੰਦੀ। ਇਸੇ ਕਰਕੇ ਚਾਈਨਾ ਅੱਜ ਨੰਬਰ 1 ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿਸਾਨ ਧਰਨੇ ਦੀ, ਦੇਖੋ, ਉਹ ਸਾਡੀ ਬਦਕਿਸਮਤੀ ਹੈ ਕਿ ਸਾਨੂੰ ਇੰਨਾ ਲੰਮਾ ਸਮਾਂ ਸਾਡੇ ਕਿਸਾਨਾਂ ਨੂੰ ਧਰਨਿਆਂ 'ਚ ਬਹਿਣਾ ਪੈਂਦਾ ਹੈ। ਕਿਸਾਨਾਂ ਨੂੰ ਧਰਨਾ ਮਾਰਨਾ ਹੀ ਕਿਉਂ ਪਵੇ, ਇਹ ਵੀ ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ। ਦੂਸਰਾ, ਮੈਂ ਹਜੇ ਵੀ ਕਹੂੰਗਾ, ਕਿਸਾਨ ਸਾਡੇ, ਉਹਨਾਂ ਦਾ ਬਹੁਤ ਸਤਿਕਾਰ ਹੈ, ਪਰ ਕੀ ਕਿਸਾਨਾਂ ਨੂੰ ਇਹ ਮੰਗ ਨਹੀਂ ਕਰਨੀ ਚਾਹੀਦੀ ਸਾਨੂੰ ਮੰਡੀਆਂ ਬਣਾ ਕੇ ਦਿਓ, ਸਾਨੂੰ ਤੁਸੀਂ ਬਣਾ ਕੇ ਦਿਓ ਕੋਲਡ ਸਟੋਰੇਜ, ਸਾਨੂੰ ਤੁਸੀਂ ਗੋਦਾਮ ਬਣਾ ਕੇ ਦਿਓ? ਪਰ ਸਾਡੇ ਕਿਸਾਨਾਂ ਦੀ ਮੰਗ ਥੋੜੀ ਵੱਖਰੀ ਹੈ। ਸਾਡੇ ਕਿਸਾਨ ਕਹਿੰਦੇ ਕਿ ਅਸੀਂ ਮੰਡੀਕਰਨ ਦੇ ਖਿਲਾਫ ਹਾਂ ਕਿਉਂਕਿ ਪ੍ਰਾਈਵੇਟ ਲੋਕਾਂ ਨੇ ਮੰਡੀਆਂ ਬਣਾ ਲੈਣੀਆਂ। ਮੈਨੂੰ ਲੱਗਦਾ ਹੌਲੀ ਹੌਲੀ ਕਿਸਾਨ ਵੀ, ਹੌਲੀ ਹੌਲੀ ਭਵਿੱਖ 'ਚ ਕਿਸਾਨ ਵੀ ਆਪਣੀਆਂ ਜ਼ਰੂਰਤਾਂ ਦੇ ਮੁਤਾਬਕ ਆਪਣੀਆਂ ਮੰਗਾਂ 'ਚ ਤਬਦੀਲੀ ਕਰਨਗੇ। ਕਿਸਾਨਾਂ ਨੂੰ ਸੂਬੇ ਦੀ ਸਰਕਾਰ ਤੋਂ ਵੀ ਮੰਗ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬ 'ਚ ਗੋਦਾਮ ਬਣਾਈਏ। ਅਗਰ ਸਾਡੀ ਫਸਲ ਗੋਦਾਮਾਂ 'ਚ ਸਾਂਭੀ ਗਈ, ਅਸੀਂ ਆਪ ਹੀ ਵੇਚ ਲਾਂਗੇ, ਦੇਰ ਸਵੇਰ ਆਪ ਹੀ ਵਿਕ ਜਾਣੀ ਹੈ ਅਗਰ ਫਸਲ ਅਸੀਂ ਗੋਦਾਮਾਂ 'ਚ ਸਾਂਭਣ ਲੱਗ ਗਏ। ਸਾਡੀ ਦਿੱਕਤ ਉਨੀ ਦੇਰ ਦੀ ਹੈ ਸੰਦੀਪ ਜੀ, ਜਿੰਨੀ ਦੇਰ ਸਾਡੀ ਫਸਲ ਨਹੀਂ ਸਾਂਭਦੀ।
dalla ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਤੁਸੀਂ ਪੂਰਾ ਬਿਹਤਰ ਤਰੀਕੇ ਦੇ ਨਾਲ ਸਮਝਾਇਆ ਵੀ ਜੇਕਰ ਪੰਜਾਬ 18ਵੇਂ ਨੰਬਰ ਤੇ ਹੈ ਤੇ ਉਹ ਕੋਈ ਅੱਜ ਕੱਲ੍ਹ ਦੀ ਗੱਲ ਨਹੀਂ ਹੈ, ਦਹਾਕਿਆਂ ਪੁਰਾਣੀ ਗੱਲ ਹੈ। ਔਰ ਤੁਸੀਂ ਜ਼ਿਕਰ ਜਿਹੜਾ ਉਹ ਐਮਰਜੈਂਸੀ ਵਾਲੇ ਦੌਰ ਦਾ ਵੀ ਕੀਤਾ, ਉਸ ਕਾਲੇ ਦੌਰ ਦਾ ਵੀ ਕੀਤਾ ਜਦੋਂ ਪੰਜਾਬ ਦੇ ਵਿੱਚ ਆਰਮਡ ਫੋਰਸਿਸ ਭੇਜੀਆਂ ਗਈਆਂ, ਉਹਦੇ ਪੈਸੇ ਵਸੂਲੇ ਗਏ, ਜਿਹੜਾ ਪੰਜਾਬ ਦੇਣ ਦੇ ਵਿੱਚ ਅਸਮਰਥ ਰਿਹਾ ਤੇ ਉਹ ਕਰਜ਼ੇ ਦੇ ਰੂਪ ਵਿੱਚ ਨਿਰੰਤਰ ਵਾਧਾ ਹੋ ਰਿਹਾ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।